Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਜਿੱਥੇ ਕਿ ਮਾਂ-ਬਾਪ ਪੂਰੀ ਉਮਰ ਇੱਕ-ਇੱਕ ਪੈਸਾ ਕਰਕੇ ਆਪਣੇ ਬੱਚਿਆਂ ਦੇ ਚੰਗੇ ਭਵਿੱਖ ਲਈ ਜ਼ਮੀਨਾਂ ਜਾਇਦਾਦਾਂ ਬਣਾਉਂਦੇ ਹਨ, ਪਰ ਜਦੋਂ ਹੀ ਮਾਂ-ਪਿਓ ਬਜ਼ੁਰਗ ਹੋ ਜਾਂਦੇ ਹਨ ਤਾਂ ਬੱਚਿਆਂ ਨੂੰ ਆਪਣੇ ਮਾਂ-ਪਿਓ ਤੋਂ ਜ਼ਿਆਦਾ ਜਾਇਦਾਦ ਪਿਆਰੀ ਹੋ ਜਾਂਦੀ ਹੈ। ਇਸੇ ਤਰ੍ਹਾਂ ਦਾ ਹੀ ਮਾਮਲਾ ਸਾਹਮਣੇ ਆਇਆ ਹੈ ਸ੍ਰੀ ਹਰਗੋਬਿੰਦਪੁਰ ਦੇ ਪਿੰਡ ਗਾਲੋਵਾਲ ਤੋਂ, ਜਿੱਥੇ ਇੱਕ ਪੁੱਤ ਵੱਲੋਂ ਆਪਣੇ ਪਿਓ ਦੀ ਜਾਇਦਾਦ ਕਾਰਨ ਉਸ ਨਾਲ ਕਈ ਵਾਰ ਕੁੱਟਮਾਰ ਕੀਤੀ ਜਾ ਚੁੱਕੀ ਹੈ। ਇਸ ਦੀ ਪੁਲਿਸ ਕੋਲ ਵੀ ਕਈ ਵਾਰ ਸ਼ਿਕਾਇਤ ਦਿੱਤੀ ਗਈ ਹੈ। ਗੱਲਬਾਤ ਕਰਦਿਆਂ ਪੀੜਿਤ ਬਾਪੂ ਹਜੂਰਾ ਸਿੰਘ ਅਤੇ ਉਸ ਦੇ ਛੋਟੇ ਬੇਟੇ ਗੁਰਮੀਤ ਸਿੰਘ ਨੇ ਦੱਸਿਆ ਕਿ ਬੀਤੀ ਰਾਤ ਅਸੀਂ ਕਰੀਬ ਦਸ ਵਜੇ ਆਪਣੀ ਪੈਲੀ ਤੇ ਗੇੜਾ ਮਾਰਨ ਲਈ ਗਏ ਸਾਂ ਤਾਂ ਉੱਥੇ ਮੇਰਾ ਵੱਡਾ ਬੇਟਾ ਅਤੇ ਉਸ ਦੇ ਸਾਥੀ ਨਿਹੰਗ ਸਿੰਘ ਸ਼ਰਾਬ ਪੀ ਰਹੇ ਸਨ। ਸਾਨੂੰ ਦੇਖਦਿਆਂ ਸਾਰ ਹੀ ਉਹਨਾਂ ਨੇ ਸਾਡੇ ਉੱਤੇ ਹਮਲਾ ਕਰ ਦਿੱਤਾ ਤੇ ਬਾਪੂ ਨੂੰ ਬਚਾਉਂਦੇ ਹੋਏ ਮੇਰੇ ਸਿਰ ਵਿੱਚ ਕੁਹਾੜੀ ਆ ਵੱਜੀ, ਜਿਸ ਨਾਲ ਮੈਂ ਬੇਹੋਸ਼ ਹੋ ਗਿਆ ਅਤੇ ਮੁਲਜ਼ਮ ਉੱਥੋਂ ਫਰਾਰ ਹੋ ਗਏ। ਨਾਲ ਹੀ ਪੀੜਤ ਬਾਪੂ ਦੀ ਬੇਟੀ ਗੁਰਮੀਤ ਕੌਰ ਨੇ ਦੱਸਿਆ ਕਿ ਮੇਰੇ ਵੱਡੇ ਭਰਾ ਵੱਲੋਂ ਇੱਕ ਸਾਲ ਹੋ ਗਿਆ ਹੈ ਸਾਡੀ ਪੈਲੀ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਅੱਜ ਉਸ ਵੱਲੋਂ ਆਪਣੇ ਸਾਥੀਆਂ ਨਾਲ ਮਿਲ ਕੇ ਮੇਰੇ ਪਿਤਾ ਤੇ ਮੇਰੇ ਭਰਾ ਉੱਤੇ ਜਾਨਲੇਵਾ ਹਮਲਾ ਕੀਤਾ ਹੈ। ਸਾਡੀ ਪ੍ਰਸ਼ਾਸਨ ਤੋਂ ਮੰਗ ਹੈ ਕਿ ਇਹਨਾਂ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਉੱਥੇ ਹੀ ਜਦੋਂ ਦੂਜੀ ਪਾਰਟੀ ਦੇ ਮਨਜੀਤ ਸਿੰਘ ਨਾਲ ਫੋਨ ਰਾਹੀਂ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਇਹ ਪੈਲੀ ਅਦਾਲਤ ਵੱਲੋਂ ਮੈਨੂੰ ਮਿਲੀ ਹੋਈ ਹੈ, ਜੋ ਕਿ ਮੈਂ ਇਹ ਪੈਲੀ ਨਿਹੰਗ ਸਿੰਘਾਂ ਨੂੰ ਠੇਕੇ ਤੇ ਦਿੱਤੀ ਹੋਈ ਹੈ। ਉਲਟਾ ਮੇਰੇ ਭਰਾ ਵੱਲੋਂ ਨਿਹੰਗ ਸਿੰਘ ਨੂੰ ਬੁਰੀ ਤਰ੍ਹਾਂ ਜ਼ਖਮੀ ਕੀਤਾ ਗਿਆ ਹੈ। ਮਨਜੀਤ ਸਿੰਘ ਨੇ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ। ਉੱਥੇ ਹੀ ਇਸ ਮਾਮਲੇ ਬਾਰੇ ਜਦੋਂ ਸ੍ਰੀ ਹਰਗੋਬਿੰਦਪੁਰ ਦੇ ਥਾਣਾ ਮੁਖੀ ਹਰਜਿੰਦਰ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਇਹਨਾਂ ਦਾ ਪਹਿਲਾਂ ਵੀ ਝਗੜਾ ਹੋ ਚੁੱਕਾ ਹੈ ਅਤੇ ਸਾਡੇ ਵੱਲੋਂ ਕਾਰਵਾਈ ਵੀ ਕੀਤੀ ਗਈ ਸੀ। ਹੁਣ ਜੋ ਝਗੜਾ ਹੋਇਆ ਹੈ ਅਸੀਂ ਜਾਂਚ ਕਰ ਰਹੇ ਹਾਂ, ਦੋਨਾਂ ਪਾਰਟੀਆਂ ਦੇ ਜ਼ਖਮੀ ਹੋਏ ਬੰਦਿਆਂ ਦੀ ਮੈਡੀਕਲ ਰਿਪੋਰਟ ਆਵੇਗੀ, ਉਸੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ। ਦੱਸਣਯੋਗ ਹੈ ਕਿ ਇਸ ਪਰਿਵਾਰ ਦਾ ਪਹਿਲਾਂ ਵੀ ਕਈ ਵਾਰ ਝਗੜਾ ਹੋ ਚੁੱਕਾ ਹੈ ਤੇ ਇਸ ਪਰਿਵਾਰ ਦੀ ਲੜਾਈ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਚੁੱਕੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਪ੍ਰਸ਼ਾਸਨ ਵੱਲੋਂ ਕਿਸ ਉੱਤੇ ਕਾਰਵਾਈ ਕੀਤੀ ਜਾਵੇਗੀ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਗੁਰਮੇਜ ਸਿੰਘ ਜੀ।
ਗੁਰਮੇਜ ਸਿੰਘ, ਕੀ ਗੱਲ ਹੋਈ?
ਇੱਥੇ ਪਾਣੀ ਦੇ ਆਪਾਂ ਅਹ, ਵੇਖਣਾ ਇਹ ਆਪਣਾ ਮੋਟਰ ਤੋਂ ਇਹ ਮਨਜੀਤ ਸਿੰਘ ਆ ਆ ਕੇ ਤੇ ਮੈਨੂੰ ਇਹਨਾਂ ਨਿਹੰਗ ਸਿੰਘ ਨਾਲ ਆ ਕੇ ਤੇ ਇਹਨਾਂ ਨੇ ਮੈਨੂੰ ਧਮਕੀਆਂ ਦਿੱਤੀਆਂ। ਮੈਂ ਬਾਪੂ ਨੂੰ ਬਚਾਉਣਾ ਚਾਹੁੰਦਾ ਹਾਂ ਤੇ ਇਹਨਾਂ ਨੇ ਮੈਂ ਬਾਪੂ ਨੂੰ ਮਾਰਨ ਲੱਗੇ ਸੀ ਤੇ ਮੈਂ ਮੇਰੇ ਕੁਹਾੜੀ ਮਾਰ ਦਿੱਤੀ ਇਹਨਾਂ ਨੇ।
ਕੀ ਕਰਦੇ ਪਏ ਸੀ ਤੇ ਉਹ?
ਉਹ ਇੱਥੇ ਸ਼ਰਾਬ ਪੀਂਦੇ ਜੀ ਤੇ ਆਵੇ ਬਹੁਤ ਆ ਗਈਆਂ ਬੋਲਾਂ ਜੀ।
ਕੋਈ ਸੱਟ ਲੱਗੀ ਉਹਨਾਂ ਨੂੰ ਤੁਹਾਡੇ ਲੱਗੀ?
ਨਹੀਂ, ਸਾਡੇ ਕੋਲ ਸੱਟ ਨਹੀਂ ਆਈ, ਖਾਲੀ ਇੱਥੇ ਆਏ ਆ ਬਸ। ਉਹਨਾਂ ਤੇ ਜਾਣ ਕੇ ਝੂਠੇ ਪਰਚਾ ਹੱਥ ਬਣਾਉਂਦੇ ਨੇ। ਅਸੀਂ ਤੇ ਮੇਰੇ ਫੇਰਾ ਮਾਰਨ ਆਪਣੀ ਮੋਟਰ ਤੇ।
ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਨੂੰ ਇਨਸਾਫ ਚਾਹੀਦਾ ਜੀ। ਸਾਡੀਆਂ ਇੰਨੀਆਂ ਦਰਖਾਸਤਾਂ ਹੋ ਗਈਆਂ ਨੇ, ਸਾਡੀ ਕਿਸੇ ਨੇ ਸੁਣਾਈ ਨਹੀਂ ਕਿਸੇ ਨੇ ਕੀਤੀ ਹੈਗੀ।
ਆਪਣਾ
ਹਜੂਰਾ ਸਿੰਘ।
ਹਜ਼ੂਰਾ ਸਿੰਘ ਜੀ, ਗੱਲ ਕੀ ਹੋਈ ਤੁਹਾਡੇ ਮੁੰਡੇ ਦੇ ਉੱਤੇ ਹਮਲਾ ਹੋਇਆ?
ਗੱਲ ਇਹ ਜੀ ਵੀ ਨਿਹੰਗ ਲਿਆਂਦਾ, ਦੂਜੇ ਬ- ਬਾਹਰ ਪਾਣੀ ਪੂਣੀ ਲਾਉਂਦੇ ਹਨ। ਇੱਕ ਨਿਹੰਗ ਇੱਥੇ ਬੈਠਾ ਹੈ, ਸਾਨੂੰ ਪਤਾ ਲੱਗਾ। ਉਹ ਨਿਹੰਗ ਨੇ ਤੇ ਇਸ ਨੇ ਮਨਜੀਤ ਤੇ ਇੱਥੇ ਬੈਠੇ ਆ, ਕੁਹਾੜੀ ਮਾਰੀ। ਇਹ ਇਹਦਾ ਦਾ ਹੋਈ ਤੇ ਬੰਦਿਆਂ ਨੂੰ ਕਹਿ ਹੋਈ ਕੋਈ ਹੋਰ ਬੰਦੇ ਕੋਏ ਨੇ ਤੇ ਗੱਲ ਨਾ ਸਕਣ ਬਸ ਠੀਕ। ਸ਼ਰਾਬ ਪੀਤੀ ਇੱਥੇ ਬੰਬੀ ਦੇ, ਇਹਨੇ ਸ਼ਰਾਬ ਪੀਤੀ ਬੰਬੀ ਦੇ।
ਅੱਛਾ।
ਦੋਵੇਂ ਮੁੰਡੇ ਨਿਹੰਗ ਨੇ।
ਜਿੱਦਾਂ ਤੁਹਾਡੇ ਮੁੰਡੇ ਉੱਤੇ ਹਮਲਾ ਕਰਾਇਆ ਗਿਆ ਤੁਹਾਡੇ ਬੇਟੇ
ਆਹ ਹਮਲਾ ਕਰਾਇਆ ਇਸ ਮਨਜੀਤ ਨੇ ਕਰਾਇਆ।
ਕੀ ਮੰਗਾ?
ਇਹ ਵੀ ਪੈਲੀ ਦਾ ਝਗੜਾ ਕੀਤਾ, ਪੈਲੀ ਦੇ ਉਹ ਤਿੰਨ ਕਿੱਲੇ ਦਿੱਤੀ ਜੀ ਇਹਨੂੰ ਹੈ ਪੈਲੀ, ਥਾਂ ਦਿੱਤਾ, ਕੋਠੀ ਛੱਤੀ, ਸਾਢੇ ਚਾਰ ਲੱਖ ਦਾ ਥਾਂ ਘਰੋਂ ਵੇਚ ਕੇ ਆ ਗਿਆ, ਕਬਜ਼ਾ ਤਾਂ ਹੁੰਦਾ ਜਿਸ ਚ ਅ, ਦਿਨ ਕੱਟਣ ਨੂੰ ਰਿਹਾ ਸੀ।
ਇਨਸਾਫ ਮਿਲੇ।
ਤੁਹਾਡੀ ਕੋ ਸੇਵਾ ਕਰਦਾ ਵਾ ਉਹ?
ਨਾ ਨਾ, ਸੇਵਾ ਚੜ ਕੇ ਮੈਨੂੰ ਇਹ ਮਾਰਿਆ ਡਾਂਗਾ ਨਾ। ਅੱਛਾ, ਹੱਥੀਆਂ ਨੇ ਮਾਰਿਆ, ਸਾਰੀ ਦੁਨੀਆ ਨੂੰ ਪਤਾ।
ਅੱਜ ਤੁਹਾਡੇ ਬੇਟੇ ਨੇ ਮਾਰਤਾ?
ਅੱਜ ਇੱਥੇ ਮੁੰਡੇ ਨੂੰ ਮਾਰਿਆ ਰਾਤ। ਇਹ ਕਾਰਵਾਈ ਦੀ ਜ਼ਮਾਨਤ ਜ਼ਬਤ ਕਰੋ, ਇਹ ਚਾਰ ਸੌ ਵੀਹ ਦਾ ਕੇਸ ਬਣਾਓ ਇੱਥੇ। ਤੇ ਝੂਠੇ ਝੂਠੇ ਸਾਈਨ ਕਰਕੇ ਪੈਲੀ ਹਾਈ ਕੋਰਟ ਤੋਂ ਮੁੜ ਕੇ ਆਈ ਜੋ ਪੈਲੀ ਵਾਣ ਰਿਹਾ, ਦਖਲ ਦਿੱਤਾ ਨਹੀਂ ਕਿਸੇ ਗਰਦੌਰਪੁਰ ਦੀ ਦਖਲ ਦੇ ਪੁਲਿਸ ਦੁਆਰਾ ਹੀ ਪੁਲਿਸ ਕਰਾ ਰਹੀ।
ਗੁਰਮੀਤ ਕੌਰ।
ਕੀ ਕਹਿਣਾ ਚਾਹੁੰਦੇ ਹੋ ਜਿੱਦਾਂ ਤੁਹਾਡੇ ਭਰਾ ਦੇ ਉੱਤੇ?
ਭਰਾ ਨੇ ਇੰਨੇ ਸਾਲ ਹੋ ਗਿਆ ਝਗੜਾ ਚ ਕਰਦਿਆਂ, ਕਬਜ਼ਾ ਕਰਨ ਡਿਆ ਪੈਲੀ ਦਾ। ਇਹਨੂੰ ਗੋ- ਸਰਕਾਰੀ ਮੁਲਾਜ਼ਮ ਇਹਨੂੰ ਦਖਲ ਨਹੀਂ ਦੇਣ ਦੇ, ਤੇ ਹੁਣ ਇਹ ਉਹਨਾਂ ਨਹੀਂ ਦਿੱਤਾ ਤੇ ਪੁਲਿਸ ਨੂੰ ਚੈਲੰਜ ਕਰਕੇ ਤੇ ਇਹਨੇ ਸਾਡੇ ਨਾਲ ਧੱਕਾ ਕਰਨ ਡਿਆ। ਤੇ ਹੁਣ ਇਹ ਮੋਟਰ ਤੇ ਆਉਂਦੇ ਨੇ ਤੇ ਬਾਪੂ ਨੂੰ ਮੁੰਡਾ ਨਿੱਕਾ ਲੈ ਕੇ ਆਂਦਾ ਫੇਰਾ ਪੂਰਾ ਮਾਰਨ, ਤੇ ਇਹ ਇੱਥੇ ਨਿਹੰਗ ਲਿਆ ਕੇ ਅਮ, ਸ਼ਰਾਬੀ ਸ਼ਰੂਬੀ ਕ- ਬਿਠਾਲ ਕੇ ਤੇ ਅਮ, ਬਾਪੂ ਦੇ ਉੱਤੇ ਹਮਲਾ ਕਰਾਉਣ ਡਿਆ। ਤੇ ਬਾਪੂ ਨਾਲ ਆਇਆ ਸੀ ਬੇਟੇ ਦੇ, ਅ, ਵੀਰ ਦੇ, ਤੇ ਬਾਪੂ ਨੂੰ ਲੱਗੇ ਮਾਰਨ ਤੇ ਵੀਰ ਅੱਗੇ ਹੋ ਗਿਆ ਤੇ ਵੀਰ ਦੇ ਆਹ ਕੁਹਾੜੀ ਸਿਰ ਦੇ ਉੱਤੇ ਕੁਹਾੜੀ ਮਾਰੀ।
ਚੀਮਿਆਂ ਦੇ ਕੋ ਫਿਰ ਚੀਮਿਆਂ ਨੂੰ।
ਤੇ ਇਹਨੂੰ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਏ। ਸਾਡੇ ਤੇ ਬਹੁਤ ਧੱਕਾ ਕਰਨ ਡਿਆ, ਇਹਦਾ ਬਹੁਤ ਦਿਲ ਵਧਿਆ। ਇਹਨੂੰ ਕੋਈ ਕਹਿਣ ਵਾਲਾ ਹੈ ਨਹੀਂਗਾ ਵੀ ਸਾਡੀ ਪੁਲਿਸ ਕੋਈ ਸੁਣਵਾਈ ਨਹੀਂ ਕਰਨ ਦੀ।
ਜਿਹੜੇ
ਸਾਡੀ ਇਨਸਾਫ ਚਾਹੀਦਾ, ਇਹਨੂੰ ਕਾਨੂੰਨੀ ਕਾਰਵਾਈ ਹੋਵੇ। ਇਹਦੇ ਤੇ ਚਾਰ ਸੌ ਵੀਹ ਦਾ ਪਰਚਾ ਨੇ ਪਿਓ ਦੇ ਸਾਈਨ ਕਰਾਉਣ ਤੋਂ ਬਾਹਰ ਹੀ ਪਟ- ਅਹ ਆਪਣਾ ਖਰੀਦ ਲਿਆ ਇਹਨੇ ਵਕੀਲ, ਉਹਦੇ ਕੋਲ ਸਾਰੀ ਕਾਰਵਾਈ ਕਰਾ ਕੇ ਤੇ ਇਹਨੇ ਝੂਠਾ ਝੂਠੀ ਪੈਲੀ ਇਹਨੇ ਨਾਂ ਲਵਾਈ ਜੀ।
ਇਨਸਾਫ ਚਾਹੀਦਾ ਤੁਹਾਨੂੰ।
ਸਾਨੂੰ ਇਨਸਾਫ ਚਾਹੀਦਾ। ਇਹਦਾ ਬਹੁਤ ਦਿਲ ਵਧਿਆ, ਇਹਨੂੰ ਕਾਨੂੰਨੀ ਕਾਰਵਾਈ, ਇਹਨੇ ਜੇਲ੍ਹ ਹੋਣੀ ਚਾਹੀਦੀ।
ਇਹਨਾਂ ਦੋਵਾਂ ਪਾਰਟੀਆਂ ਦੀ ਪਹਿਲੋਂ ਹੀ ਰੋਕੂ ਕਾਰਵਾਈ ਕੀਤੀ ਗਈ ਹੈ। ਰਾਤੀ ਮੈਨੂੰ ਫੋਨ ਆਇਆ ਕਿ ਉੱਥੇ ਕੋਈ ਝਗੜਾ ਹੋ ਰਿਹਾ ਤੇ ਫਿਰ ਡਿਊਟੀ ਅਫਸਰ ਨੂੰ ਭੇਜਿਆ, ਪਰ ਉਹਦੇ ਜਾਂਦਿਆਂ ਨੂੰ ਕੋਈ ਝਗੜਾ ਨਹੀਂ ਹੋ ਰਿਹਾ। ਹੁਣ ਮੈਨੂੰ ਪਤਾ ਲੱਗਾ ਕਿ ਇਹਨਾਂ ਦੋਨਾਂ ਪਾਰਟੀਆਂ ਦੇ ਰਿਜ਼ਲਟ ਲਏ ਆ। ਜਦੋਂ ਰਿਜ਼ਲਟ ਆਉਂਦੇ ਆ, ਰਿਜ਼ਲਟ ਮੁਤਾਬਕ ਬਣਦੀ ਕਾਰਵਾਈ।
ਅੱਗੇ ਸਰ।
ਉਸੇ ਸਬੰਧ 'ਚ ਇਹਨਾਂ ਦੀ ਰੋਕੂ ਕਾਰਵਾਈ ਕੀਤੀ।
ਹਾਂਜੀ।
ਉਸੇ ਸਬੰਧ 'ਚ ਇਹਨਾਂ ਦੀ ਰੋਕੂ ਕਾਰਵਾਈ ਕੀਤੀ, ਝਗੜਾ ਹੁੰਦਾ ਹੈ ਬਾਰ ਬਾਰ।
ਉੱਥੇ ਨਿਹੰਗ ਸਿੰਘ ਸੀ, ਉਹਨਾਂ ਦਾ ਜ਼ਿਕਰ ਕੀਤਾ ਨੇ, ਉਹਨਾਂ ਦਾ ਕੋਈ ਨਹੀਂ ਆਇਆ।
ਨਿਹੰਗ ਸਿੰਘ ਨੇ ਇਹਨਾਂ ਦਰਖਾਸਤ ਨੂੰ ਜ਼ਿਕਰ ਕੀਤਾ।
ਤੇ ਦਰਖਾਸਤ ਦੇਣਗੇ ਫੇਰ ਕਾਰਵਾਈ ਹੋਊਗੀ।
ਹਾਂ, ਹੁਣ ਇਹਨਾਂ ਨੇ ਕੋਈ ਆਂਦੇ ਰਿਜ਼ਲਟ ਲਏ ਆ, ਜਦੋਂ ਰਿਜ਼ਲਟ ਆਉਂਦੇ ਉਹਦੇ ਬਣਦੀ ਕਾਰਵਾਈ ਦੋਵਾਂ ਪਾਰਟੀਆਂ ਦੀ।